ਰੱਬ ਤੁਹਾਨੂੰ ਸਾਰਿਆਂ ਨੂੰ ਰਾਜ਼ੀ ਰੱਖੇ, ਤੁਹਾਡੀਆਂ ਰੂਹਾਂ ਤਾਜ਼ੀ ਰੱਖੇ, ਕਿਉਂਕਿ ਰੂਹ ਦਾ ਰਾਜ਼ੀ ਰਹਿਣਾ ਬਹੁਤ ਜ਼ਰੂਰੀ ਹੈ। ਸਰੀਰ ਬਿਮਾਰ ਹੋ ਜਾਵੇ, ਉਹ ਰਾਜ਼ੀ ਹੋ ਸਕਦਾ ਹੈ, ਪਰ ਜੇ ਰੂਹ ਬਿਮਾਰ ਹੋ ਜਾਵੇ, ਉਹ ਰਾਜ਼ੀ ਕਰਨੀ ਬੜੀ ਔਖੀ ਹੈ। इरादे बनते हैं, बनकर टूट जाते हैं। वही दाता के दर आ सकते हैं जिन्हें दाता खुद बुलाते हैं। चंद कलियों के मुस्कुराने से, जख्म जागे कई खुराने से, दो कदम मैं तो चल नहीं सकता, ऐ मेरे बाबा तू ही मिल जा किसी बहाने से। ਤਾਂ ਫਿਰ ਇਹ ਪਿਆਰ ਕਰਨ ਵਾਲੇ ਪਹੁੰਚ ਜਾਂਦੇ, ਸੱਜਣ ਬਾਹਰ ਹੋਵੇ ਭਾਵੇਂ ਘਰ ਹੋਵੇ। ਜਿੱਥੇ ਪਿਆਰ ਹੈ, ਉੱਥੇ ਫਿਰ ਪੈਂਡੇ ਨਹੀਂ ਵੇਖੇ ਜਾਂਦੇ, ਉੱਥੇ ਮੀਲ ਨਹੀਂ ਵੇਖੇ ਜਾਂਦੇ, ਉੱਥੇ ਕਿਲੋਮੀਟਰ ਨਹੀਂ ਵੇਖੇ ਜਾਂਦੇ। ਜਿੱਥੇ ਪਿਆਰ ਹੁੰਦਾ, ਜਿੱਥੇ ਪਿਆਰ ਹੈ, ਉੱਥੇ ਪਹੁੰਚ ਜਾਂਦਾ ਹੈ ਬੰਦਾ। ਔਰ ਜਿੱਥੇ ਪਿਆਰ ਨਹੀਂ, ਉੱਥੇ ਭਾਵੇਂ ਨੇੜੇ ਬੈਠਾ ਨਹੀਂ ਆਉਂਦਾ। ਜਿੱਥੇ ਪਿਆਰ ਹੈ, ਉੱਥੇ ਪਹੁੰਚ ਜਾਂਦਾ। ਤੇ ਪਿਆਰ ਕਰਨ ਵਾਲੇ ਪਹੁੰਚ ਜਾਂਦੇ, ਸੱਜਣ ਬਾਹਰ ਹੋਵੇ ਭਾਵੇਂ ਘਰ ਹੋਵੇ।
ਭਾਈ, ਭਾਈ ਓ।
ਰੱਬ ਦੀ ਇਬਾਦਤ ਇੱਕ ਐਦਾਂ ਦਾ ਗਹਿਣਾ ਹੈ, ਜਿਸ ਬੰਦੇ ਨੇ ਉਸ ਖੁਦਾ ਦੀ ਇਬਾਦਤ ਦਾ ਗਹਿਣਾ ਕੇਰਾਂ ਪਾ ਲਿਆ ਨਾ, ਫਿਰ ਇਹ ਗਹਿਣਾ ਐਦਾਂ ਦਾ ਹੈ ਕਿ ਇੱਕ ਰੰਗ ਲਲਾਰੀ ਰੰਗਦੇ ਨੇ, ਇੱਕ ਰੰਗ ਲਲਾਰੀ ਰੰਗਦੇ ਨੇ, ਉਹ ਰੰਗ ਫਿੱਕੇ ਇੱਕ ਦਿਨ ਪੈ ਜਾਂਦੇ। ਜਿਹੜੇ ਰੰਗ ਵਿੱਚ ਮੀਰਾ ਗੌਸ ਰੰਗਦੇ, ਉਹ ਰੰਗ ਜੰਨਤਾਂ ਨੂੰ ਲੈ ਜਾਂਦੇ। ਇਨਸਾਨ ਕਿਸੇ ਦੇ ਘਰੇ ਰੋਜ਼ ਜਾਣਾ ਸ਼ੁਰੂ ਕਰ ਦੇਵੇ ਤੇ ਬਜ਼ੁਰਗ ਕਹਿੰਦੇ, ਫਿਰ ਕਹਿੰਦੇ ਨਿੱਤ ਨਿੱਤ ਕਿਸੇ ਦੇ ਜਾਣਾ ਸ਼ੁਰੂ ਕਰ ਦੇ, ਫਿਰ ਕਹਿੰਦੇ ਇੱਜ਼ਤ ਘਟਦੀ ਚਲੀ ਜਾਂਦੀ ਹੈ। ਇਨਸਾਨ ਇਨਸਾਨ ਦੇ ਘਰ ਜਾਂਦਾ ਹੈ ਤੇ ਬਾਰ-ਬਾਰ ਜੇ ਜਾਈ ਜਾਂਦਾ ਹੈ, ਰੋਜ਼ ਹੀ ਜਾਈ ਜਾਵੇ ਤੇ ਉਹ ਕਹਿੰਦੇ ਵੀ ਇੱਜ਼ਤ ਘਟ ਜਾਂਦੀ ਹੈ। ਕਹਿੰਦੇ ਇੱਕ ਦੁਨੀਆ ਦੇ ਵਿੱਚ ਇੱਕ ਘਰ ਐਦਾਂ ਦਾ ਹੈ, ਜਿਸ ਘਰ ਦੇ ਵਿੱਚ ਜਾ ਕੇ ਇੱਜ਼ਤ ਵੱਧਦੀ ਹੈ, ਉਹ ਘਰ ਰੱਬ ਦਾ ਹੈ। ਜਿੱਥੇ ਇਨਸਾਨ ਜਿੰਨਾ ਜਾਂਦਾ ਹੈ, ਜਿੰਨਾ ਜਾਂਦਾ ਹੈ, ਓਨੀ ਉਹਦੀ ਦੁਨੀਆ ਦੇ ਵਿੱਚ ਇੱਜ਼ਤ ਵੱਧਦੀ ਹੈ। ਉਹ ਘਰ ਐਦਾਂ ਦਾ ਹੈ, ਉਹ ਰੱਬ ਦਾ ਦਰ ਐਦਾਂ ਦਾ ਹੈ।
ਸੋ ਸਾਨੂੰ ਸਾਰਿਆਂ ਨੂੰ ਹੀ ਜਿਹੜੇ ਮਰਜ਼ੀ ਰੂਪ ਦੇ ਵਿੱਚ ਰੱਬ ਨੂੰ ਮੰਨ ਲਓ, ਪਰ ਰੱਬ ਸਾਰਿਆਂ ਦਾ ਇੱਕੋ ਹੀ ਹੈ, ਰੱਬ ਸਾਰਿਆਂ ਦਾ ਇੱਕੋ ਹੀ ਹੈ। ਐ ਖੁਦਾ ਦੇ ਬੰਦੇ, ਜੇ ਕਿਸੇ ਦਾ ਭਲਾ ਨਹੀਂ ਨਾ ਕਰ ਸਕਦਾ ਤੇ ਕਿਸੇ ਦਾ ਬੁਰਾ ਵੀ ਨਾ ਕਰੀਂ। ਜੇ ਕਿਸੇ ਦਾ ਭਲਾ ਨਹੀਂ ਕਰ ਸਕਦਾ ਤੇ ਕਿਸੇ ਦਾ ਬੁਰਾ ਵੀ ਨਾ ਕਰੀਂ, ਕਿਉਂਕਿ ਦੁਨੀਆ ਕਮਜ਼ੋਰ ਹੋ ਸਕਦੀ ਹੈ, ਪਰ ਦੁਨੀਆ ਨੂੰ ਬਣਾਉਣ ਵਾਲਾ ਉਹ ਖੁਦਾ ਕਮਜ਼ੋਰ ਨਹੀਂ ਹੋ ਸਕਦਾ। ਇਨਸਾਨ ਕਮਜ਼ੋਰ ਹੋ ਸਕਦਾ ਹੈ, ਇਨਸਾਨ ਨੂੰ ਬਣਾਉਣ ਵਾਲਾ ਉਹ ਰੱਬ ਕਮਜ਼ੋਰ ਨਹੀਂ। ਬਹੁਤ ਛੋਟੀ ਜਿਹੀ ਜ਼ਿੰਦਗੀ ਹੈ ਇਨਸਾਨ ਦੀ, ਬਹੁਤ ਛੋਟੀ ਜਿਹੀ ਜ਼ਿੰਦਗੀ ਹੈ। ਔਰ ਇਨਸਾਨ ਦੀਆਂ ਸੋਚਾਂ, ਇਨਸਾਨ ਦੇ ਜਿਹੜੇ ਖੁਆਬ ਨੇ, ਉਹ ਇਸ ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਖੁਆਬ ਬਹੁਤ ਵੱਡੇ ਵੱਡੇ ਨੇ। ਹਰ ਇੱਕ ਇਨਸਾਨ ਰੱਬ ਤੋਂ ਮੱਥਾ ਟੇਕਣ ਦਾ, ਰੱਬ ਨੂੰ ਮੱਥਾ ਟੇਕਣ ਦਾ ਕੁਝ ਨਾ ਕੁਝ ਉਹ ਤੋਂ ਮੰਗਦਾ ਹੀ ਹੈ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਕੋਈ ਘਰ-ਬਾਰ ਮੰਗਦਾ ਹੈ, ਕੋਈ ਸੋਨਾ ਚਾਂਦੀ ਮੰਗਦਾ ਹੈ, ਕੋਈ ਉੱਚਾ ਵਪਾਰ ਮੰਗਦਾ ਹੈ। ਪਰ ਇਸ ਦੁਨੀਆ ਦੇ ਅੰਦਰ ਵਿਰਲੇ ਵਿਰਲੇ ਰੱਬ ਦੇ, ਵਿਰਲੇ ਵਿਰਲੇ ਉਹ ਖੁਦਾ ਦੇ ਉਹ ਨੇਕ ਬੰਦੇ ਨੇ ਜਿਹੜੇ ਰੱਬ ਤੋਂ ਰੱਬ ਦੀ ਬੰਦਗੀ ਮੰਗਦੇ ਨੇ, ਰੱਬ ਤੋਂ ਨੇਕੀਆਂ ਮੰਗਦੇ ਨੇ, ਰੱਬ ਤੋਂ ਅੱਛੇ ਕਰਮ ਮੰਗਦੇ ਨੇ। ਇਨਸਾਨ ਦੀ ਜ਼ਿੰਦਗੀ ਕੋਈ ਬਹੁਤੀ ਵੱਡੀ ਜ਼ਿੰਦਗੀ ਨਹੀਂ ਹੈਗੀ। ਔਰ ਅੱਜ ਦੇ ਸਮੇਂ ਦੇ ਵਿੱਚ ਜੋ ਇਹ ਚੱਲ ਰਿਹਾ ਹੈ, ਕਲਯੁਗ ਦਾ ਪਹਿਰਾ ਐਡਾ ਵੱਡਾ ਲੱਗਿਆ ਹੋਇਆ ਹੈ, ਕਲਯੁਗ ਦਾ ਜ਼ੋਰ ਐਡਾ ਵੱਡਾ ਹੈ, ਕਲਯੁਗ ਦੇ ਜ਼ੋਰ ਦੇ ਵਿੱਚ ਰੱਬ ਦੀ ਬੰਦਗੀ ਕਰਨਾ ਅੱਜ ਦੇ ਇਨਸਾਨ ਲਈ ਬਹੁਤ ਔਖੀ ਗੱਲ ਹੈ। ਪਰ ਫਿਰ ਵੀ ਮੈਂ ਅਕਸਰ ਇੱਕ ਗੱਲ ਕਹਿਣਾ ਕਿ ਮੰਦਰ ਜਾਣ ਦੀ ਫੁਰਸਤ, ਰੱਬ ਦੇ ਘਰ ਜਾਣ ਦੀ ਫੁਰਸਤ ਕਿਸੇ ਕੋਲੇ ਨਹੀਂ, ਪਰ ਮਰਨ ਤੋਂ ਬਾਅਦ ਜੰਨਤ ਨੂੰ ਸਾਰੇ ਹੀ ਜਾਣਾ ਚਾਹੁੰਦੇ ਨੇ। ਰੱਬ ਦੇ ਘਰ ਜਾਣ ਦੀ ਫੁਰਸਤ ਨਹੀਂ, ਪਰ ਮਰਨ ਤੋਂ ਬਾਅਦ ਸਵਰਗ ਜਾਣਾ ਸਾਰੇ ਹੀ ਚਾਹੁੰਦੇ ਨੇ।
ਨਾ ਗੀਤਾ ਬੁਰੀ ਏ, ਨਾ ਕੁਰਾਨ ਬੁਰਾ ਏ, ਨਾ ਹਿੰਦੂ ਬੁਰਾ ਏ, ਨਾ ਮੁਸਲਮਾਨ ਬੁਰਾ ਏ, ਨਾ ਅੱਲਾ ਬੁਰਾ ਏ, ਨਾ ਰਾਮ ਬੁਰਾ ਏ। ਬੰਦੇ ਦੇ ਮਨ ਵਿੱਚ ਬੈਠਾ ਇੱਕ ਪਾਪੀ ਸ਼ੈਤਾਨ ਬੁਰਾ ਏ। ਗਲ ਤੇ ਬੰਦੇ ਦੇ ਮਨ ਦੇ ਅੰਦਰ ਦੇ ਪਾਪ ਦੀ ਹੈ। ਖੁਦਾ ਦੇ ਬੰਦਿਓ, ਰੱਬ ਦੇ ਪਿਆਰਿਓ, ਜੇ ਇਨਸਾਨ ਇਹ ਚੀਜ਼ ਸੋਚ ਕੇ ਬਹਿ ਗਿਆ ਨਾ ਕਿ ਮੈਂ ਨਹਾ ਧੋ ਕੇ ਸੁੱਚਾ ਹੋ ਗਿਆ, ਤੇ ਭੁਲੇਖਾ ਹੀ ਪਾਲੀ ਫਿਰਦਾ ਹੈ। ਪਾਣੀ, ਬਹੁਤ ਥਾਵਾਂ ਤੇ ਮੈਂ ਗੱਲ ਬੋਲੀ, ਪਾਣੀ ਸ਼ਰੀਰ ਤੇ ਲੱਗੀ ਗੰਦਗੀ ਧੋ ਸਕਦਾ ਹੈ। ਪਾਣੀ ਕੱਪੜੇ ਤੇ ਲੱਗੀ ਗੰਦਗੀ ਧੋ ਸਕਦਾ ਹੈ, ਸ਼ਰੀਰ ਤੇ ਲੱਗੀ ਗੰਦਗੀ ਪਾਣੀ ਧੋ ਸਕਦਾ ਹੈ, ਪਰ ਪਾਣੀ ਬੰਦੇ ਦੇ ਮਨ ਦੀ ਗੰਦਗੀ ਨਹੀਂ ਧੋ ਸਕਦਾ। ਮਨ ਵਿਚਲੇ ਪਾਪ ਨੂੰ ਪਾਣੀ ਨਹੀਂ ਧੋ ਸਕਦਾ। ਉਹਨੂੰ ਸਿਰਫ ਤੇ ਸਿਰਫ ਰੱਬ ਦਾ ਨਾਂ, ਕਰਮ ਅੱਛੇ, ਨੇਕੀਆਂ। ਔਰ ਜਿਨ੍ਹਾਂ ਦੀ ਤਾਂ 11ਵੀਂ ਵਾਲੀ ਸਰਕਾਰ, ਜਿਨ੍ਹਾਂ ਦੀ ਸ਼ਾਨ ਦੇ ਵਿੱਚ ਕੁਝ ਬੋਲਣਾ ਜਾਂ ਕੁਝ ਕਹਿਣਾ, ਉਹ ਮੇਰੇ ਵਰਗੇ ਤੁੱਛ ਬੁੱਧੀ ਦੇ ਇਨਸਾਨ ਲਈ ਬੜੀ ਔਖੀ ਗੱਲ ਹੈ, ਕਿਉਂਕਿ ਹਜ਼ੂਰ ਦਾ ਰੁਤਬਾ ਹੀ ਬਹੁਤ ਵੱਡਾ ਹੈ। ਪੋਤਾ ਅਲੀ ਦਾ, ਨਬੀ ਦਾ ਦੋਹਤਾ, 11ਵੀਂ ਵਾਲੀ ਸਰਕਾਰ, ਇਹਨਾਂ ਦਾ ਕਰਮ ਐਡਾ ਵੱਡਾ ਹੈ, ਇਹਨਾਂ ਦੀ ਇਬਾਦਤ ਐਡੀ ਵੱਡੀ ਹੈ। ਫਰਸ਼ ਤੋਂ ਲੈ ਕੇ ਅਰਸ਼ ਤਾਈਂ ਇਹਨਾਂ ਦਾ ਜਿਹੜਾ ਰੁਤਬਾ ਹੈ, ਉਹ ਬੁਲੰਦ ਹੈ। ਫਰਸ਼ ਤੋਂ ਲੈ ਕੇ 1,24,000 ਵਿੱਚੋਂ, 1,24,000 ਵਿੱਚੋਂ ਕਮਲੀ ਵਾਲੇ ਨੂੰ ਰੱਬ ਨੇ ਪਸੰਦ ਕੀਤਾ। ਖਾਕ ਫਰਸ਼ ਤੋਂ ਲੈ ਕੇ ਅਰਸ਼ ਤਾਈਂ ਰੁਤਬਾ ਸਾਰਿਆਂ ਨਾਲੋਂ ਬੁਲੰਦ ਕੀਤਾ, ਰੁਤਬਾ ਸਾਰਿਆਂ ਨਾਲੋਂ ਬੁਲੰਦ ਕੀਤਾ। ਗੱਲ ਦੀਵਾ ਜਗਾਉਣ ਦੀ ਨਹੀਂ, ਗੱਲ ਇਹ ਨਹੀਂ ਕਿ ਮੈਂ ਸੇਵਾ ਕਰਦਾ ਪੀਰ ਦੀ, ਕਿਸੇ ਬਜ਼ੁਰਗ ਦੀਨ ਦੀ ਸੇਵਾ ਕਰਦਾ। ਗੱਲ ਚਿਰਾਗ ਜਗਾਉਣ ਦੀ ਨਹੀਂ, ਗੱਲ ਤੇ ਅੰਦਰ ਦੀ ਰੂਹ ਜਗਾਉਣ ਦੀ ਹੈ। ਗੱਲ ਚਿਰਾਗਾਂ ਤੇ ਨਹੀਂ ਮੁੱਕਣੀ। ਚਿਰਾਗ ਤਾਂ ਸਾਰੇ ਹੀ ਜਗਾ ਸਕਦੇ ਨੇ ਔਰ ਜਗਾਉਂਦੇ ਵੀ ਨੇ। ਮਿੱਟੀ ਦੇ ਦੀਵੇ ਨਿੱਤ ਜਗਾਵੇਂ, ਮਿੱਟੀ ਦੇ ਦੀਵੇ ਨਿੱਤ ਜਗਾਵੇਂ, ਕਦੇ ਅੰਦਰ ਦਾ ਦੀਵਾ ਜਗਾਇਆ ਹੀ ਨਹੀਂ। ਪਾਉਣ ਵਾਲੇ ਰੱਬ ਨੂੰ ਪੱਥਰਾਂ 'ਚੋਂ ਵੀ ਪਾ ਗਏ, ਤੈਨੂੰ ਅਜੇ ਉਹ ਧਿਆਉਣਾ ਆਇਆ ਹੀ ਨਹੀਂ।